ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਮੈਂ ਜ਼ਰੂਰੀ ਜੋ ਸਿੱਖਾਂ ਨਾਲ ਸੰਬੰਧਿਤ ਜੋ ਮੁੱਦੇ ਹੈ, ਜੋ ਸੈਂਟਰ ਗਵਰਨਮੈਂਟ ਜਾਂ ਸਟੇਟ ਗਵਰਨਮੈਂਟ ਜਾਂ ਕਿਸੇ ਵੀ ਸੰਸਥਾਵਾਂ ਦੁਆਰਾ ਨਹੀਂ ਕਰਵਾਏ ਗਏ। ਸਭ ਤੋਂ ਪਹਿਲਾਂ ਜਿਹੜਾ ਸਭ ਤੋਂ ਵੱਡਾ ਸਾਡਾ ਮੁੱਦਾ, ਜਿਹੜਾ ਬੰਦੀ ਸਿੰਘ ਜਿਹੜੇ ਸਾਡੇ ਜੇਲ੍ਹਾਂ 'ਚ ਬੈਠੇ ਹੋਏ ਆ, ਉਹਨਾਂ ਨੂੰ 20-20 ਸਾਲ ਹੋ ਗਏ ਆ, ਜੇਲ੍ਹਾਂ ਪੂਰੀਆਂ ਕਰ ਚੁੱਕੇ ਆ, ਲੇਕਿਨ ਸੈਂਟਰ ਗਵਰਨਮੈਂਟ ਔਰ ਸਟੇਟ ਗਵਰਨਮੈਂਟ ਨੇ ਇਹਦੇ ਉੱਤੇ ਕੋਈ ਵੀ ਧਿਆਨ ਨਹੀਂ ਦਿੱਤਾ। ਦੂਸਰਾ, ਜੋ ਸਾਡੇ ਸਿੱਖਾਂ ਦੇ ਉੱਤੇ NSA, national security act ਲਗਾ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਭੇਜ ਦਿੱਤਾ ਹੈ, ਉਹਨਾਂ ਨੂੰ ਰਿਹਾ ਕਰਾਉਣ ਵਿੱਚ ਵੀ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗਾ ਔਰ ਸਰਕਾਰਾਂ ਅੱਗੇ ਇਹ ਮੁੱਦਾ ਚੁੱਕਾਂਗਾ ਵੀ NSA ਜਿਹੜੀ ਲਗਾਈ ਹੈ, ਇਹਨਾਂ ਨੂੰ ਹਟਾਈ ਜਾਵੇ ਔਰ ਸਿੰਘਾਂ ਨੂੰ ਰਿਲੀਜ਼ ਕੀਤਾ ਜਾਵੇ। ਇਸ ਤੋਂ ਇਲਾਵਾ ਨਨਕਾਣਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਜਾਣ ਵਿੱਚ ਸੰਗਤ ਨੂੰ ਬਹੁਤ ਦਿੱਕਤ ਆਉਂਦੀ ਹੈ। ਇਹ ਮੈਂ ਸੰਗਤ ਨੂੰ ਦੱਸਣਾ ਚਾਹੁੰਦਾ ਵੀ ਨਨਕਾਣਾ ਸਾਹਿਬ, ਸ਼੍ਰੀ ਗੁਰੂ ਨਨਕਾਣਾ ਸਾਹਿਬ ਗੁਰਦੁਆਰਾ ਵਿੱਚ ਜਾਣ ਲਈ ਔਨ ਅਰਾਈਵਲ ਵੀਜ਼ੇ ਦੀ ਵਿਵਸਥਾ ਹੋਣੀ ਚਾਹੀਦੀ ਹੈ, ਜੋ ਇਹ ਕਰਵਾਉਣ ਵਿੱਚ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗਾ। ਇਸ ਤੋਂ ਇਲਾਵਾ ਜਿਹੜੇ ਸਾਡੇ ਧਾਰਮਿਕ ਸਥਾਨ ਹਨ, ਉਹਨਾਂ ਵਿੱਚ ਸਰਕਾਰਾਂ ਦਖਲਅੰਦਾਜ਼ੀ ਨਾ ਕਰਨ, ਇਹਦੇ ਉੱਤੇ ਸੰਸਦ ਦੇ ਵਿੱਚ ਕਾਨੂੰਨ ਬਣਾਇਆ ਜਾਵੇ, ਕਿਉਂਕਿ ਧਾਰਮਿਕ ਸੰਸਥਾਵਾਂ ਜਿਹੜੀਆਂ ਨੇ, ਉਹ ਧਰਮ ਦੇ ਨਾਲ ਸੰਬੰਧਿਤ ਹੁੰਦੀ ਹੈ, ਨਾ ਕਿ ਸਰਕਾਰਾਂ ਦੇ ਨਾਲ। ਤਾਂ ਮੈਂ ਇਹ ਸੰਸਦ ਦੇ ਵਿੱਚ ਕਾਨੂੰਨ ਬਣਾਉਣ ਵਾਸਤੇ ਮੈਂ ਅਪੀਲ ਕਰਾਂਗਾ ਔਰ ਉੱਥੇ ਤੁਹਾਡੀ ਸੰਸਦ ਵਿੱਚ ਆਵਾਜ਼ ਬਣਾਂਗਾ ਵੀ ਧਾਰਮਿਕ ਸੰਸਥਾਵਾਂ ਵਿੱਚ ਕੋਈ ਵੀ ਦਖਲਅੰਦਾਜ਼ੀ ਨਾ ਕਰੇ ਸਰਕਾਰ। ਇਸ ਤੋਂ ਇਲਾਵਾ ਮੈਂ ਸੰਗਤ ਜੀ ਤੁਹਾਨੂੰ ਦੱਸ ਦੇਣਾ ਚਾਹੁੰਦਾ, ਕਈ ਧਾਰਮਿਕ ਸੰਸਥਾਵਾਂ ਵਿੱਚ ਕੁਝ ਸ਼ਰਾਰਤੀ ਲੋਕ ਜੋ ਕਿ ਧਾਰਮਿਕ ਸਥਾਨਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਉਹ ਕਰਵਾਵਾਂਗੇ ਵੀ। ਇਹਦੇ ਰਿਗਾਰਡਿੰਗ ਵੀ ਆਪਾਂ ਸੰਸਦ ਵਿੱਚ ਕਾਨੂੰਨ ਬਣਾਉਣ ਵਾਸਤੇ ਸਰਕਾਰਾਂ ਨੂੰ ਇੱਕਦਮ ਉਹਨਾਂ ਤੇ ਪ੍ਰੈਸ਼ਰ ਬਣਾਵਾਂਗੇ ਸਰਕਾਰਾਂ ਤੇ, ਔਰ ਉਹਨਾਂ ਨੂੰ ਮਜਬੂਰ ਕਰਾਂਗੇ ਵੀ ਸੰਸਦ ਵਿੱਚ ਕਾਨੂੰਨ ਬਣਾਇਆ ਜਾਵੇ, ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਕੋਈ ਸ਼ਰਾਰਤੀ ਵਿਅਕਤੀ ਕਬਜ਼ਾ ਨਾ ਕਰ ਪਾਵੇ। ਇਸ ਤੋਂ ਇਲਾਵਾ ਸੰਗਤ ਜੀ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਦੇਸ਼ ਦੇ ਕਈ ਰਾਜਾਂ ਵਿੱਚ ਕਈ ਸ਼ਰਾਰਤੀ ਲੋਕਾਂ ਨੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਜਾਂ ਅੱਗੇ ਕੋਈ ਫਿਊਚਰ ਵਿੱਚ ਕਰਦਾ ਹੈ, ਤਾਂ ਉਹਦੇ ਵਿੱਚ ਉਸ ਵਿਅਕਤੀ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਔਰ ਉਹਦੇ ਤੇ 302 ਦਾ ਮੁਕੱਦਮਾ ਚਲਾ ਕੇ, ਸੈਕਸ਼ਨ 302 IPC ਦਾ ਮੁਕੱਦਮਾ ਚਲਾ ਕੇ ਉਹਦਾ ਟ੍ਰਾਇਲ 302 ਦੇ ਅਕੋਰਡਿੰਗ ਚੱਲਣਾ ਚਾਹੀਦਾ। ਇਹ ਵੀ ਕਾਨੂੰਨ ਵਿੱਚ ਇੰਪਲੀਡ ਹੋਏਗਾ। ਇਸ ਤੋਂ ਇਲਾਵਾ ਜੋ ਸਾਡੇ ਕਿਸਾਨ ਵੀਰ, ਜੋ 700 ਕਿਸਾਨ ਵੀਰ ਜੋ ਆਪਣੀਆਂ ਮੰਗਾਂ ਲੈ ਕੇ ਸੈਂਟਰ ਗਵਰਨਮੈਂਟ ਔਰ ਸਟੇਟ ਗਵਰਨਮੈਂਟ ਕੋਲ ਆਏ ਸੀ, ਉਹਦੇ ਵਿੱਚ 700 ਕਿਸਾਨ ਸ਼ਹੀਦ ਹੋ ਗਏ। ਉਹ ਕਿਸਾਨ ਜੋ ਸ਼ਹੀਦ ਹੋ ਗਏ, ਕਿਸੇ ਦਾ ਪਿਓ, ਕਿਸੇ ਦਾ ਪੁੱਤਰ ਸੀ, ਲੇਕਿਨ ਨਾ ਤਾਂ ਪੰਜਾਬ ਗਵਰਨਮੈਂਟ, ਸਟੇਟ ਗਵਰਨਮੈਂਟ, ਪੰਜਾਬ ਤੋਂ ਇਲਾਵਾ ਹੋਰ ਸਟੇਟਾਂ ਦੇ ਜਿਹੜੇ ਕਿਸਾਨ ਆਏ ਸੀਗੇ, ਦੇਸ਼ ਤੋਂ ਪੂਰੇ ਕਿਸਾਨ ਆਏ ਸੀਗੇ, ਲੇਕਿਨ ਨਾ ਤਾਂ ਸਟੇਟ ਗਵਰਨਮੈਂਟ ਨਾ ਸੈਂਟਰ ਗਵਰਨਮੈਂਟ ਨੇ ਉਹ ਜਿਹੜੇ ਸ਼ਹੀਦ ਕਿਸਾਨ ਹੈਗੇ ਹਨ, ਉਹਨਾਂ ਦੇ ਪਰਿਵਾਰਾਂ ਦੇ ਬਾਰੇ ਕਿਸੇ ਨੇ ਨਹੀਂ ਸੋਚਿਆ। ਸੰਗਤ ਜੀ, ਇਹ ਸੰਸਦ ਵਿੱਚ ਮੈਂ ਤੁਹਾਡੀ ਆਵਾਜ਼ ਚੱਕਾਂਗਾ ਔਰ ਮੈਂ 700 ਜਿਹੜੇ ਕਿਸਾਨ ਸ਼ਹੀਦ ਹੋਏ ਨੇ, ਉਹਨਾਂ ਦੇ ਪਰਿਵਾਰਾਂ ਨੂੰ, ਇੱਕ ਇੱਕ ਪਰਿਵਾਰ ਨੂੰ ਸਰਕਾਰੀ ਨੌਕਰੀ ਨਾਲ 1 ਕਰੋੜ ਰੁਪਇਆ ਦਵਾਵਾਂਗਾ। ਸੰਗਤ ਜੀ, ਇਹ ਮੁੱਦੇ ਬਹੁਤ ਜ਼ਰੂਰੀ ਮੁੱਦੇ ਨੇ ਜੋ ਮਿਲਣੇ ਚਾਹੀਦੇ ਨੇ। ਕਿਸਾਨਾਂ ਦਾ ਮੁੱਦਾ ਹੋਵੇ, NSA ਦਾ ਜਾਂ ਬੰਦੀ ਸਿੰਘ ਰਿਹਾਈ ਦਾ ਮੁੱਦਾ, ਇਹ ਸਾਰੇ ਮੁੱਦੇ ਸੰਗਤ ਜੀ ਅਸੀਂ ਕਰਾਉਣ ਵਿੱਚ ਪੂਰੀ ਆਪਣੀ ਕੋਸ਼ਿਸ਼ ਕਰਾਂਗਾ। ਇਹਦੇ ਲਈ ਆਪਣੇ ਆਪ ਨੂੰ ਮੈਨੂੰ ਕੁਰਬਾਨ ਕਰਨਾ ਪਵੇ, ਸ਼ਹੀਦੀਆਂ ਦੇਣੀਆਂ ਪੈਣ, ਉਸ ਵਾਸਤੇ ਵੀ ਸੰਗਤ ਜੀ ਮੈਂ ਤਿਆਰ ਹਾਂ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੰਘ ਹਾਂ। ਅਸੀਂ ਹੋਰਾਂ ਵਾਸਤੇ ਅਗਰ ਕੁਰਬਾਨੀਆਂ ਦੇ ਸਕਦੇ ਹਾਂ, ਕੀ ਆਪਣੇ ਧਰਮ ਵਾਸਤੇ ਜਾਂ ਕਿਸੇ ਦੇ ਧਰਮ ਨੂੰ ਬਚਾਉਣ ਵਾਸਤੇ ਹਮੇਸ਼ਾ ਹੀ ਅੱਗੇ ਹਾਂ ਔਰ ਅੱਗੇ ਰਵਾਂਗੇ ਸੰਗਤ ਜੀ। ਸੰਗਤ ਜੀ, ਮੈਨੂੰ ਇੱਕ ਸਿੰਘ ਮਿਲਿਆ ਗੁਰਦੁਆਰਾ ਬਾਬਾ ਕਰਮ ਸਿੰਘ ਡੇਰਾ। ਉੱਥੇ ਸਿੰਘ ਨੇ ਦੱਸਿਆ, ਕਹਿੰਦਾ, "ਵੀਰ ਜੀ, ਤੁਸੀਂ ਹਰ ਵਾਰ ਇਲੈਕਸ਼ਨ ਲੜਦੇ ਹੋ ਤਾਂ ਹਾਰ ਜਾਂਦੇ ਹੋ।" ਮੈਂ ਕਿਹਾ, ਅਸੀਂ ਸੰਗਤ ਨੂੰ ਜਗਾਣਾ ਹੈ, ਸਿੱਖਾਂ ਨੂੰ ਜਗਾਣਾ ਹੈ ਵੀ ਸਾਰਿਆਂ ਨੇ ਅਸੀਂ ਇੱਕ ਹੋ ਕੇ ਜੰਗ ਲੜਨਾ ਹੈ। ਇਹ ਸਰਕਾਰਾਂ ਨੂੰ ਅਸੀਂ ਦੱਸਣਾ ਅਸੀਂ ਇੱਕ ਹਾਂ, ਅਸੀਂ ਵਿਖਰੇ ਹੋਏ ਨਹੀਂ ਹਾਂ, ਅਸੀਂ ਮਿਲ ਜੁਲ ਕੇ ਰਹਿਣ ਵਾਲੇ ਹੈਗੇ ਹਾਂ। ਇਹ ਸਰਕਾਰਾਂ ਨੂੰ ਕਿਸ ਤਰ੍ਹਾਂ ਪਤਾ ਲੱਗੇਗਾ? ਸੰਗਤ ਜੀ, ਪੂਰੀ ਪੂਰਬੀ ਦਿੱਲੀ ਤੋਂ ਮੈਂ ਇਕੱਲਾ ਸਿੰਘ ਖੜਾ ਹੋਇਆ, ਗੁਰੂ ਸਾਹਿਬ ਦੀ ਕਿਰਪਾ ਹੋਈ ਹੈ ਔਰ ਮੇਰਾ ਫਾਰਮ ਐਕਸੈਪਟ ਹੋ ਗਿਆ ਔਰ ਮੈਂ ਹੁਣ ਚੁਣਾਵ ਲੜ ਰਿਹਾ। ਸੰਗਤ ਜੀ, ਇਸ ਚੁਣਾਵ ਵਿੱਚ ਕਿਸੇ ਵੀ ਨੈਸ਼ਨਲ ਪਾਰਟੀ ਨੇ, ਚਾਹੇ BJP ਹੋਵੇ, ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਹੋਵੇ, BSP ਹੋਵੇ, CPI ਹੋਵੇ, ਜਿੰਨੀਆਂ ਵੀ ਪੰਜ ਛੇ ਨੈਸ਼ਨਲ ਪਾਰਟੀਆਂ, ਕਿਸੇ ਨੇ ਟਿਕਟ ਨਹੀਂ ਦਿੱਤੀ। ਸੰਗਤ ਜੀ, ਇਹ ਟਿਕਟ ਤੁਹਾਨੂੰ ਕਿਵੇਂ ਮਿਲਣੀ ਸੀ? ਲੋਕ ਸਭਾ ਫਰਕ ਨਹੀਂ ਪੈਂਦਾ। ਜਿੱਥੇ ਪੰਜ ਵਾਰ ਹਾਰਿਆ, ਛੇਵੀਂ ਵਾਰ ਹੋਰ ਹਾਰਨ ਨੂੰ ਆਪਾਂ ਤਿਆਰ ਹਾਂ। ਔਰ ਜੰਗ ਦੇ ਮੈਦਾਨ ਵਿੱਚ ਚੰਗੀ ਤਰ੍ਹਾਂ ਜੂਝ ਕੇ ਜਾਵਾਂਗੇ।
ਡਰਨ ਵਾਲੇ ਨਹੀਂ ਆਪਾਂ ਵੀ ਸਰਕਾਰਾਂ ਕੋਲ ਡਰ ਜਾਈਏ, ਕਿਸੇ ਵਿਅਕਤੀ ਕੋਲ ਡਰ ਜਾਈਏ। ਅਗਰ ਸੰਗਤ, ਮੈਂ ਕਹਿੰਦਾ ਸਾਰੀ ਸੰਗਤ, ਸਿੱਖ ਸੰਗਤ ਵੀ ਇਕੱਠੀ ਹੋ ਜਾਏ, 1 ਲੱਖ ਵੋਟ ਪੈ ਜੇ, ਮੈਂ ਕਿਹਾ ਅਗਲੀ ਵਾਰ ਸਾਰੀਆਂ ਨੈਸ਼ਨਲ ਪਾਰਟੀਆਂ ਸਾਡੇ ਸਿੱਖਾਂ ਕੋਲ ਆ ਕੇ ਕਹਿਣਗੇ, ਜੀ ਆਓ ਤੁਸੀਂ ਸਾਡੇ ਚੁਣਾਵ ਚਿੰਨ੍ਹ ਤੋਂ ਟਿਕਟ ਤੇ ਲੜੋ ਚੁਣਾਵ ਲੋਕ ਸਭਾ ਦਾ, ਵਿਧਾਨ ਸਭਾ ਦਾ ਸਾਡੀ ਟਿਕਟ ਤੋਂ ਲੜੋ, ਕੌਂਸਲ ਦਾ ਸਾਡੀ ਟਿਕਟ ਤੋਂ ਆ ਕੇ ਲੜੋ। ਸਾਰੀ ਨੈਸ਼ਨਲ ਪਾਰਟੀਆਂ ਸਾਡੇ ਅੱਗੇ ਹੱਥ ਜੋੜ ਕੇ ਆਣਗੀਆਂ। ਇਹ ਤਾਂ ਹੋ ਸਕਦਾ ਸੰਗਤ ਜੀ, ਜਦੋਂ ਅਸੀਂ ਸਾਰੇ ਇਕੱਠੇ ਹੋਵਾਂਗੇ। ਸਾਨੂੰ ਸਾਰਿਆਂ ਨੂੰ ਇਹ ਸਮਾਂ ਹੈ ਇਕੱਠੇ ਹੋਣ ਦਾ। ਔਰ ਆਉਣ ਵਾਲੇ ਚੁਣਾਵ ਵਿੱਚ 25 ਮਈ 2024 ਵਿੱਚ ਪੂਰਬੀ ਦਿੱਲੀ ਤੋਂ ਮੈਨੂੰ, ਮਨਜੀਤ ਸਿੰਘ ਐਡਵੋਕੇਟ ਨੂੰ ਇੱਕ ਇੱਕ ਵੋਟ ਦੇ ਕੇ ਸਫਲ ਬਣਾਓ, ਜਿਤਾਓ ਔਰ ਸੰਸਦ ਵਿੱਚ ਪਹੁੰਚਾਓ ਔਰ ਮੈਂ ਆਪ ਜੀ ਦੀ ਆਵਾਜ਼ ਬਣਾਂ ਸੰਸਦ ਵਿੱਚ ਜਾ ਕੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।